किस्से, बातें और हम, इस यूट्यूब चैनल पर मैं लेके आती रहती हूँ कहानियाँ, जो कहीं ना कहीं हमारे मन के बहुत करीब होती हैं। ਤੇ ਅੱਜ ਮੈਂ ਲੈ ਕੇ ਆਈ ਹਾਂ ਇੱਕ ਪੰਜਾਬੀ ਮਿਨੀ ਕਹਾਣੀ, ਜਿਹਦਾ ਸ਼ੀਰਸ਼ਕ ਹੈ ਕਿੱਲੀ ਟੰਗੀ ਆਕੜ। ਬੰਸੋ ਦੇ ਵਿਆਹ ਨੂੰ 10 ਕੁ ਸਾਲ ਬੀਤ ਗਏ ਸਨ। ਕੰਮ ਕਰਨ ਤੇ ਵੀ ਤਾਨੇ ਮਿਹਣੇ ਸੁਣਨ ਦੀ ਜਿਵੇਂ ਉਸ ਨੂੰ ਹੁਣ ਆਦਤ ਜਿਹੀ ਪੈ ਗਈ ਸੀ। ਪਰ ਫੇਰ ਵੀ ਕਦੇ ਕਦਾਈਂ ਜਦੋਂ ਵਿਹਲੀ ਹੁੰਦੀ ਤਾਂ ਉਸ ਦਾ ਧਿਆਨ ਵਿਹੜੇ 'ਚ ਲੱਗੀ ਹੋਈ ਕਿੱਲੀ ਤੇ ਪੈ ਜਾਂਦਾ ਤੇ ਉਹ ਉਸ ਨੂੰ ਵੇਖਦੀ ਹੋਈ ਕਈ ਵਾਰ ਜ਼ੋਰ-ਜ਼ੋਰ ਦੀ ਹੱਸ ਪੈਂਦੀ, ਕਿਉਂਕਿ ਕੋਈ ਗੱਲ ਪਿਛਲੀ ਉਹਨੂੰ ਚੇਤੇ ਆ ਜਾਂਦੀ। ਉਸ ਦੀ ਬੀਬੀ ਉਸ ਨੂੰ ਕਹਿੰਦੀ ਹੁੰਦੀ ਸੀ, ਉਸ ਦੇ ਵਿਆਹ ਤੋਂ ਪਹਿਲਾਂ ਹੀ, ਕਿ ਹੁਣ ਜਿਵੇਂ ਤੇਰਾ ਵਿਆਹ ਹੋਣ ਵਾਲਾ ਹੈ ਤਾਂ ਆਪਦੇ ਆਪ ਨੂੰ ਥੋੜ੍ਹਾ ਬਦਲ ਲੈ। ਉਹ ਜਿਵੇਂ ਖੁਦ ਨਾਲ ਹੀ ਗੱਲਾਂ ਕਰਨ ਲੱਗ ਜਾਂਦੀ, ਮਨ ਬਚਨੀ ਕਰਦੀ। ਉਹ ਆਖਦੀ, ਮਾਵਾਂ ਨੂੰ ਵਿਆਹ ਤੋਂ ਬਾਅਦ ਧੀ ਨਾਲ ਬੀਤਣ ਵਾਲੀ ਹਰ ਗੱਲ ਦਾ ਸਭ ਕੁਝ ਪਤਾ ਹੁੰਦਾ ਹੈ, ਪਰ ਫੇਰ ਵੀ ਵਿਆਹ ਦਿੰਦੀਆਂ ਨੇ। ਅੱਜ ਉਸ ਨੂੰ ਆਪਣੀ ਮਾਂ ਦੀ ਕਹੀ ਇੱਕ ਪੁਰਾਣੀ ਬਹੁਤ ਹੀ ਮੁੱਲਵਾਨ ਗੱਲ ਚੇਤੇ ਆ ਗਈ ਤੇ ਉਹ ਖਿਆਲਾਂ ਵਿੱਚ ਹੀ ਆਪਣੇ ਆਪ ਨੂੰ ਪੇਕੇ ਘਰ ਪਹੁੰਚਾ ਬੈਠੀ ਤੇ ਮਹਿਸੂਸ ਕਰਨ ਲੱਗੀ। ਉਹਨੂੰ ਯਾਦ ਆਇਆ, ਮਾਂ ਕਹਿੰਦੀ ਸੀ, "ਨੀ ਬੰਸੋ, ਆ ਕਦੇ ਕੱਪੜੇ ਲਾਹ ਲੈ, ਨਵੇਂ ਕੱਪੜੇ ਲਾਹ ਕੇ ਪੁਰਾਣੇ ਪਾ ਲੈ ਤੇ ਮੇਰੇ ਨਾਲ ਭਾਂਡੇ ਮੰਜਵਾ, ਸਫਾਈ ਵੀ ਕਰਨੀ ਹੈ ਹਲੇ।" "ਬੇਬੇ, ਮੈਂ ਐਡੀ ਸੋਹਣੀ ਸੁਨੱਖੀ ਭਾਂਡੇ ਮਾਂਜੂੰਗੀ?" ਉਹ ਕਦੇ ਆਪਦੇ ਨਵੇਂ ਕੱਪੜਿਆਂ ਵੰਨੀ ਵੇਖਦੀ ਤੇ ਕਦੇ ਬੀਬੀ ਵੰਨੀ। "ਆਹ ਕੀ ਗੱਲ ਹੋਈ ਭਲਾ?" ਇਹ ਮੇਰਾ ਉਸ ਵੇਲੇ ਮਾਂ ਨੂੰ ਜਵਾਬ ਵਿੱਚ ਇੱਕ ਸਵਾਲ ਸੀ। "ਧੀਏ, ਹੁਣ ਵੱਡੀ ਹੋ ਗਈ ਐਂ, ਕੱਲ੍ਹ ਨੂੰ ਸਹੁਰੇ ਘਰ ਵੀ ਜਾਣਾ ਹੈ, ਹੁਣ ਤੋਂ ਹੀ ਆਦਤ ਪਾ ਲੈ। ਨਾਲੇ ਸੁਣ, ਆਪਣੀ ਇਸ ਆਕੜ ਨੂੰ ਸਾਹਮਣੇ ਲੱਗੀ ਕਿੱਲੀ ਤੇ ਟੰਗ ਦੇ ਤੇ ਘਰ ਦੇ ਕੰਮ ਕਰਨੇ ਸ਼ੁਰੂ ਕਰ ਦੇ। ਸਹੁਰੇ ਘਰ ਤੇਰੀ ਕਿਸੇ ਨੇ ਇਹ ਆਕੜ ਨਹੀਂ ਝੱਲਣੀ।"
ਐਨੇ ਨੂੰ ਅੰਦਰੋਂ ਸੱਸ ਦੀ ਆਵਾਜ਼ ਸੁਣ ਉਹ ਇੱਕ ਝਟਕੇ ਨਾਲ ਹੀ ਉੱਠ ਕੰਮ ਤੇ ਲੱਗ ਪਈ। ਉਹ ਵਿਹੜੇ ਵਿੱਚ ਲੱਗੀ ਕਿੱਲੀ ਵੱਲ ਦੇਖਦੀ ਹੋਈ ਅਗਾਂਹ ਨੂੰ ਤੁਰ ਪਈ, ਜਿਵੇਂ ਸੱਚਮੁੱਚ ਹੀ ਅੱਜ ਉਸ ਨੂੰ ਉਸ ਦੀ ਆਕੜ ਕਿੱਲੀ ਤੇ ਟੰਗੀ ਹੋਈ ਲੱਗ ਰਹੀ ਹੋਵੇ। ਧੰਨਵਾਦ ਜੀ।